ਮੇਰੀ ਗੱਲ ਸੁਣ ਲੈ, ਮੈਂ ਤੇਰਾ ਮੁਲਾਜ਼ਾ ਕਰਾ ਦਾਂ।
ਬੁਲਟ ਮੋਟਰਸਾਈਕਲ, ਪਟਾਕੇ ਵਾਲਾ ਮੋਟਰਸਾਈਕਲ।
ਹਾਂਜੀ, ਅਗਰ ਆਪਾਂ ਮਾਰੇ ਥੋੜਾ ਪਟਾਕੇ ਜੀ।
ਬਾਉਂਡ ਕਰ ਦਿਆ, ਬਾਉਂਡ ਕਰ, ਬਾਉਂਡ ਕਰ, ਆ ਬਾਉਂਡ ਹੋ ਗਿਆ ਜੀ।
ਆ ਪਟਾਕੇ ਦਿਖਾਓ, ਆ ਪਟਾਕੇ ਪੈ ਰਹੇ ਨੇ ਤੇ ਉੱਤੋਂ ਕਹਿੰਦੇ ਮੈਂ ASI ਹਾਂ ਹੈੱਡਕੁਆਟਰ ਦੇ ਵਿੱਚ।
ਕੀ ਹੋ ਗਿਆ? ਮੈਂ ASI ਹਾਂ ਪੰਜਾਬ ਪੁਲਿਸ ਦੇ ਵਿੱਚ।
ਸਰ, ਇਹ ਅਲਾਓ ਹੈ? ਤੁਸੀਂ ਖੁਦ ਮੁਲਾਜ਼ਮ ਹੋ ਹੈੱਡਕੁਆਟਰ ਦੇ ਵਿੱਚ। ਗਿੱਲ ਸਾਹਿਬ ਹੋਰੀ ਕਹਿੰਦੇ ਨੇ ਕਿ ਜੋ ਇਸ ਤਰੀਕੇ ਇਹ ਉਹ ਪਟਾਕੇ
ਨਹੀਂ ਹੈ, ਨਹੀਂ ਹੈ, ਨਹੀਂ ਹੈ। ਪਟਾਕੇ ਮਾੜੇ ਨਹੀਂ, ਪਟਾਕੇ ਉਹ ਪਰ ਸੁਣ ਲੈ ਯਾਰ, ਤੁਸੀਂ ਕੀ ਹੋ?
ਆ ਪਟਾਕੇ ਪੈ ਰਹੇ।
ਤੁਸੀਂ ਕੌਣ ਹੋ?
ਮੈਂ ਤੁਹਾਨੂੰ ਦੇਖਦਾ ਨਹੀਂ ਕੌਣ ਆ।
ਕੌਣ?
ਮਾਰੋ ਭਾਈ ਕੈਮਰੇ ਤੇ।
ਹਾਂ, ਮੈਂ ਕਹਿੰਦਾ ਦਿਖਾ ਦਿੰਦੇ ਆ।
ਦਿਖਾ ਰਿਹਾ। ਉਹ ਜਸਵੰਤ ਸਿੰਘ ਨੇ, ਮੁਲਾਜ਼ਮ ਨੇ ਉਹ ਵੀ।
ਹਾਂ, ਮੈਂ ਮੁਲਾਜ਼ਮ ਹਾਂ।
ਮੈਂ ਮੁਲਾਜ਼ਮ ਹਾਂ, ਤੂੰ
ਮੈਂ ਮੁਲਾਜ਼ਮ ਹਾਂ।
ਵੀ ਮੁਲਾਜ਼ਮ ਆ, ਕਹਿੰਦੇ ਵੀ ਮੈਂ ਗੱਲ
ਮੁਲਾਜ਼ਮ ਹੋ ਗਿਆ, ਸਾਨੂੰ ਮੁਲਾਜ਼ਮ ਦਾ ਕੋਈ ਨਹੀਂ ਹੈਗਾ। ਇਹਦਾ ਬੇਟਾ ਚਲਾਉਂਦਾ ਸੀ, ਠੀਕ ਹੈ ਨਾ? ਅਸੀਂ ਉਹਨੂੰ ਮੌਕੇ ਤੇ ਫੜਿਆ ਹੈਗਾ, ਅਸੀਂ ਬਾਉਂਡ ਕਰਤਾ ਮੋਟਰ। ਸਾਡਾ ਮੁਲਾਜ਼ਮ ਹੋ ਚਾਹੇ ਸਾਡਾ ਮਾੜਾ ਮੋਟਾ ਗਲਤੀ ਕਰੂਗਾ, ਅਸੀਂ ਉਹਨੂੰ ਵੀ ਬਖਸ਼ਣਾ ਨਹੀਂ ਹੈਗਾ।
ਮੇਰੇ ਬੇਟੇ।
ਉਹ ਇੱਕ ਮਿੰਟ, ਤੁਸੀਂ ਕਿੱਥੇ ਮੁਲਾਜ਼ਮ ਹੋ?
ਮੈਂ ਹੈੱਡਕੁਆਟਰ ਹਾਂ।
ਕਿੱਥੇ ਹੈੱਡ?
9 ਸੈਕਟਰ।
ਇੱਧਰ ਆਹ ਨੇ ਕਹਿੰਦੇ ਬਨੈਣ ਚ ਸਾਡਾ ਬੈਲਟ ਨੰਬਰ ਲਿਖਾ ਕਹਿੰਦੇ। ਹਾਂ, ਬੈਲਟ ਨੰਬਰ ਮੰਗਦੇ ਨੇ ਜੀ ਮੇਰਾ। ਆਹ ਬੁਲਟ ਦਾ ਆਹ ਦੇਖੋ ਜੀ, ਪਟਾਕਾ ਵੱਜਦਾ ਦੇਖੋ ਦੁਬਾਰਾ ਵੀ ਆ ਮੈਂ।
ਤੇ ਨੌਜਵਾਨ ਨੇ ਡਿਊਟੀ ਖੜੇ ਹੋਏ ਨੇ ਰਾਤ ਨੂੰ, ਮੈਂ ਇਹਨਾਂ ਦਾ ਨਾਮ ਹੀ ਦੱਸਾਂਗਾ।
ਪਬਲਿਕ ਬਹੁਤ ਤੰਗ ਸੀ, ਡੇਲੀ ਪਟਾਕੇ ਮਾਰ ਕੇ ਲੰਘਦੇ, ਲੋਕ ਪਰੇਸ਼ਾਨ ਸੀ ਸਾਰੇ।
ਆ ਸਾਨੂੰ ਡਰਾਉਂਦੇ ਨਹੀਂ ਛੋਟੇ ਮੁਲਾਜ਼ਮਾਂ ਨੂੰ ਜੀ ਇਹ। ਆਹੋ, ਮੈਨੂੰ ਕਹਿੰਦਾ ਤੈਨੂੰ ਸਸਪੈਂਡ ਕਰਾਉਂਗਾ। ਕਰਾ ਲਓ ਹੁਣ, ਕਰੋ ਮੀਡੀਆ ਮੂਹਰੇ ਗੱਲ, ਕਰੋ, ਕਰੋ ਮੀਡੀਆ ਮੂਹਰੇ ਗੱਲ।
ਮੈਂ ASI ਹਾਂ ਪੰਜਾਬ ਪੁਲਿਸ ਹੈੱਡਕੁਆਟਰ ਦੇ ਵਿੱਚ। ਚਲੋ ਜੀ, ਬਨੈਣ ਪਾ ਕੇ ਘੁੰਮ ਰਹੇ ASI ਸਾਹਿਬ ਨੂੰ ਸਾਰੇ ਸਲੂਟ ਮਾਰੋ।
ਮੈਂ ਤੇਰਾ ਮੁਲਾਜ਼ਾ ਕਰਾ ਦਾਂ। ਨਹੀਂ ਕਹਿੰਦਾ ਮੈਂ ਕੀ ਹੋ ਗਿਆ? ਮੈਂ ASI ਹਾਂ, ASI ਹਾਂ।
ਮੈਂ ASI ਹਾਂ
ਪੰਜਾਬ ਪੁਲਿਸ ਦੇ ਵਿੱਚ।
ਪਰ ਸਾਹਿਬ, ਤੁਹਾਡੀ ਵਰਦੀ ਕਿੱਥੇ ਹੈ? ਚਲੋ ਅੱਧੀ ਰਾਤ ਹੋ ਚੁੱਕੀ ਹੈ, ਤੁਸੀਂ ਆਫ ਡਿਊਟੀ ਵੀ ਹੋ ਸਕਦੇ ਹੋ। ਇਹ ਕੀ, ASI ਸਾਹਿਬ ਨੂੰ ਤਾਂ ਗੁੱਸਾ ਆ ਗਿਆ। ਗੁੱਸੇ ਵਿੱਚ ਆ ਕੇ ਡਿਊਟੀ ਅਫਸਰ ਨੂੰ ਕਹਿੰਦੇ, ਤੁਸੀਂ ਕੌਣ ਹੋ? ਪਰ ਮੈਨੂੰ ਲੱਗਦਾ ਹੈ ASI ਸਾਹਿਬ ਨੂੰ ਪੰਜਾਬ ਪੁਲਿਸ ਦੀ ਵਰਦੀ ਦੀ ਪਹਿਚਾਣ ਨਹੀਂ ਅਤੇ ਨਾ ਹੀ ਮੋਢਿਆਂ ਤੇ ਲੱਗੇ ਤਾਰਿਆਂ ਦੀ।
ਤੁਸੀਂ ਕੀ ਹੋ? ਤੁਸੀਂ ਕੌਣ ਹੋ?
ਮੈਂ ਤੁਹਾਨੂੰ ਦੇਖਦਾ ਨਹੀਂ ਕੌਣ ਆ।
ਤੁਸੀਂ ਕੀ ਹੋ? ਤੁਸੀਂ ਕੌਣ ਹੋ?
ਕੌਣ?
ਮਾਰੋ ਭਾਈ ਕੈਮਰੇ ਤੇ।
ਹਾਂ, ਮੈਂ ਕਹਿੰਦਾ ਦਿਖਾ ਦਿੰਦੇ ਆ।
ਉਹ ਜਸਵੰਤ ਸਿੰਘ ਨੇ, ਮੁਲਾਜ਼ਮ ਨੇ ਉਹ ਵੀ।
ਹਾਂ, ਮੈਂ ਮੁਲਾਜ਼ਮ ਹਾਂ।
ਮੈਂ ਮੁਲਾਜ਼ਮ ਹਾਂ, ਤੂੰ ਤੂੰ ਮੁਲਾਜ਼ਮ
ਮੈਂ ਮੁਲਾਜ਼ਮ ਹਾਂ। ਮੇਰਾ ਬੇਟਾ ਹੈ।
ਹਾਂਜੀ ਕਾਕਾ, ਤੇਰਾ ਕੀ ਹੈ? ਬੁਲਟ ਮੋਟਰਸਾਈਕਲ ਤੁਹਾਡਾ ਹੈ? ਹਾਂਜੀ ਅੰਕਲ, ਪਰ ਇਹ ਤਾਂ ਪਟਾਕੇ ਬਹੁਤ ਵੱਜ ਰਹੇ ਨੇ। ਨਹੀਂ ਅੰਕਲ, ਪਟਾਕੇ ਜ਼ਰੂਰ ਵੱਜਦੇ ਨੇ, ਪਰ ਮੈਂ ਹੁਣ ਨਹੀਂ ਵਜਾਏ। ਚਲੋ ਕਾਕਾ ਫਿਰ ਜਾਓ ਫਿਰ, ਇਹ ਤਾਂ ਬੁਲਟ ਬੌਂਡ ਹੋਏਗਾ।
ਥੋੜਾ ਕੀ ਹੈ ਕਾਕਾ? ਕਾਕਾ ਤੇਰਾ ਕੀ ਹੈ? ਹੈਲੋ ਕਾਕਾ, ਤੇਰਾ ਕੀ ਸੀ ਬੇਟਾ? ਕੀ ਸੀ ਤੇਰੇ ਕੋਲ? ਕੀ ਸੀ ਤੇਰੇ ਕੋਲ?
ਹਾਂਜੀ।
ਕੀ ਸੀ ਤੁਹਾਡਾ? ਬੁਲਟ ਆ ਮੋਟਰਸਾਈਕਲ, ਪਟਾਕੇ ਵਾਲਾ ਮੋਟਰਸਾਈਕਲ?
ਹਾਂਜੀ, ਅਗਰ ਆਪਾਂ ਮਾਰੇ ਥੋੜਾ ਪਟਾਕੇ ਜੀ।
ਬਾਉਂਡ ਕਰ ਦਿਆ, ਬਾਉਂਡ ਕਰ, ਬਾਉਂਡ ਕਰ, ਆ ਬਾਉਂਡ ਹੋ ਗਿਆ ਜੀ।
ਆ ਪਟਾਕੇ ਦਿਖਾਓ, ਆ ਪਟਾਕੇ ਪੈ ਰਹੇ ਨੇ ਤੇ ਉੱਤੋਂ ਕਹਿੰਦੇ ਮੈਂ ASI ਹਾਂ ਹੈੱਡਕੁਆਟਰ ਦੇ ਵਿੱਚ।
ਅੱਗੇ ਸੁਣੋ, ਪੰਜਾਬ ਪੁਲਿਸ ਵਿੱਚ ਡਿਊਟੀ ਤੇ ਤਾਇਨਾਤ ਰਮਿੰਦਰ ਸਿੰਘ ਕਹਿੰਦੇ, ਮੈਨੂੰ ਕਹਿ ਰਹੇ ਨੇ ਕਿ ਆਪਣਾ ਬੈਲਟ ਨੰਬਰ ਦੱਸੋ ਅਤੇ ਮੈਂ ਤੈਨੂੰ ਸਸਪੈਂਡ ਕਰਾ ਦੇਵਾਂਗਾ। ਅੱਗੋਂ ASI ਸਾਹਿਬ ਕਹਿੰਦੇ, ਮੈਂ ਇਹ ਨਹੀਂ ਕਿਹਾ, ਨਹੀਂ ਕਿਹਾ, ਮੈਂ ਤੇ ਇਹ ਕਿਹਾ ਤੇਰਾ ਮੁਲਾਜ਼ਾ ਚੈੱਕ ਕਰਵਾਵਾਂਗਾ। ਇਹ ਕੀ? ਇਹ ਤਾਂ ਸਿੱਧੀ ਧਮਕੀ ਹੈ ਜਾਂ ਫਿਰ ਬੇਨਤੀ? ASI ਸਾਹਿਬ ਤਾਂ ਹੋਰ ਜ਼ਿਆਦਾ ਗੁੱਸੇ ਵਿੱਚ ਨੇ। ਨੌਜਵਾਨ ਮੁਲਾਜ਼ਮਾਂ ਉੱਤੇ ਕੀ ਕਾਰਵਾਈ ਹੋ ਸਕਦੀ ਹੈ?
ਹੁਣ ਇਹ ਮੁਲਾਜ਼ਮਾਂ ਦੀ ਤਸਵੀਰ ਤੁਸੀਂ ਦੇਖ ਲਓ, ਇਹਨਾਂ ਨੇ ਕਾਰਵਾਈ ਕਰਨੀ ਹੈ ਜੋ ਹਦਾਇਤਾਂ ਨੇ ਐਸਐਸਪੀ ਸਾਹਿਬ ਦੀਆਂ, ਟ੍ਰੈਫਿਕ ਪੁਲਿਸ ਦੀਆਂ। ਇਹਨਾਂ ਨੇ ਬੁਲਟ ਬੌਂਡ ਕਰਨਾ, ਪਰ ਇਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਸਾਡੀ ਬੈਲਟ ਨੰਬਰ ਦੱਸੋ।
ਸਾਨੂੰ ਡਰਾ ਰਹੇ ਨੇ ਸਰ, ਡਰਾ ਰਹੇ ਸਰ, ਮੈਨੂੰ ਡਰਾ ਰਹੇ ਜੀ, ਉਹ ਵੀ ਡਰਾ ਰਹੇ ਜੀ, ਆ ਦੂਜਾ ਵੀ ਡਰਾ ਰਿਹਾ ਬਨੈਣ ਵਾਲਾ ਇੱਥੇ ਖੜਾ ਇੱਕ ਹੋਰ। ਆ ਸਾਨੂੰ ਡਰਾਉਂਦੇ ਨਹੀਂ ਛੋਟੇ ਮੁਲਾਜ਼ਮਾਂ ਨੂੰ ਜੀ ਇਹ। ਆਹੋ, ਮੈਨੂੰ ਕਹਿੰਦਾ ਤੈਨੂੰ ਸਸਪੈਂਡ ਕਰਾਉਂਗਾ। ਕਰਾ ਲਓ ਹੁਣ, ਕਰੋ ਮੀਡੀਆ ਮੂਹਰੇ ਗੱਲ, ਕਰੋ, ਕਰੋ ਮੀਡੀਆ ਮੂਹਰੇ ਗੱਲ। ਜਦੋਂ ਪਟਾਕੇ ਮਾਰ ਰਹੇ ਨੇ ਫਿਰ ਅਸੀਂ ਕੀ, ਅਸੀਂ ਹੋਰ ਕੁਝ ਕਰੀਏ ਨਾ ਅਸੀਂ ਡਿਊਟੀ ਉਹਦੀ? ਹਾਂ, ਕਰਾ ਲਓ ਮੁਲਾਜ਼ਾ, ਕਰਾਓ ਤੁਸੀਂ ਮੁਲਾਜ਼ਾ ਚੈੱਕ ਕਰਾਓ ਸਾਡਾ, ਕਰਾਓ ਹੁਣੀ, ਕਰਾਓ ਹੁਣੀ, ਕਰਾ ਲਓ ਮੁਲਾਜ਼ਾ ਸਾਡਾ, ਹੁਣੀ ਮੁਲਾਜ਼ਾ ਕਰਾ ਲਓ।
ਹੁਣ ਸਾਰੀ ਘਟਨਾ ਬਾਰੇ ਤੁਹਾਨੂੰ ਦੱਸਦੇ ਹਾਂ। ਚਾਰ ਫੇਜ਼ ਮੋਹਾਲੀ ਲਾਈਟਾਂ ਉੱਪਰ ਇੱਕ ਨਾਕਾ ਲੱਗਿਆ ਹੋਇਆ ਸੀਗਾ। ਰੋਪੜ ਰੇਂਜ ਮੈਡਮ ਦੀਆਂ ਹਦਾਇਤਾਂ ਅਨੁਸਾਰ ਮੈਡਮ ਦਾ ਕਹਿਣਾ ਸੀਗਾ ਕਿ ਥਾਵਾਂ ਬਦਲ-ਬਦਲ ਕੇ ਅਸੀਂ ਨਾਕੇ ਲਗਾ ਰਹੇ ਹਾਂ ਅਤੇ ਲੱਗ ਵੀ ਰਹੇ ਸੀਗੇ, ਸਭ ਦੇ ਉੱਤੇ ਕਾਰਵਾਈ ਹੋਵੇਗੀ। ਇਹ ਸਭ ਕੁਝ ਮੈਡਮ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਸੀਗਾ।
ਇਸ ਤੋਂ ਇਲਾਵਾ ਤੁਸੀਂ ਦੇਖਿਆ ਹੋਣਾ ਜਿਹੜਾ ਜਦੋਂ ਹੁਣ ਅਸੀਂ ਨਾਕੇ ਲਾ ਰਹੇ, ਉੱਥੇ ਸਾਡੇ ਪੁਲਿਸ ਪਰਸਨਲ ਨੂੰ ਅਸੀਂ ਬਾਡੀ ਕੈਮਰਾਜ਼ ਪ੍ਰੋਵਾਈਡ ਕੀਤੇ ਤੇ ਉਸ ਤੋਂ ਇਲਾਵਾ ਟਰਾਈਪੋਡ ਦੇ ਉੱਤੇ ਜਿਹੜੇ ਲੱਗੇ ਹੋਏ ਸੋਲਰ ਕੈਮਰਾਜ਼ ਉਹ ਪ੍ਰੋਵਾਈਡ ਕੀਤੇ ਹੋਏ ਹੈ। ਇਹਦਾ ਮੰਤਵ ਇਹੀ ਹੈ ਕਿ ਸਾਡੇ ਜਿਹੜੇ ਪੁਲਿਸ ਪਰਸਨਲ ਹੈ, ਇਹਨਾਂ ਨੂੰ ਅਸੀਂ ਐਨਕਰੇਜ ਕਰ ਰਹੇ, ਮੋਟੀਵੇਟ ਕਰ ਰਹੇ ਕਿ ਉਹ ਜਦੋਂ ਸਿਟੀਜ਼ਨਸ ਨਾਲ ਗੱਲਬਾਤ ਕਰਦੇ ਹੈ, ਉਹਨਾਂ ਦਾ ਬਿਹੇਵੀਅਰ ਜਿਹੜਾ ਹੈ ਉਹ ਕਰਟੀਅਸ ਤੇ ਪੋਲਾਈਟ ਰਵੇ ਤੇ at the same time citizens ਵੱਲੋਂ ਵੀ ਜਿਹੜਾ ਉਹਨਾਂ ਨੂੰ ਰਿਸਪੌਂਸ ਮਿਲੇ ਉਹ ਵੀ ਕਰਟੀਅਸ ਤੇ ਪੋਲਾਈਟ ਰਵੇ। So I am very happy to share with you ਕਿ ਜਦੋਂ ਤੋਂ ਅਸੀਂ ਇਹ ਕੈਮਰਾਜ਼ ਲਗਾਏ, ਇੰਸਟਾਲ ਕੀਤੇ, ਉਸ ਤੋਂ ਬਾਅਦ ਸਾਨੂੰ ਕੋਈ ਵੀ ਇਸ ਤਰੀਕੇ ਦੀ ਸ਼ਿਕਾਇਤ ਜਿਹੜੀ ਹੈਗੀ ਹੈ ਮਿਸਬਿਹੇਵੀਅਰ ਦੀ, ਉਹ ਦੋਨੋਂ ਪੱਖੋਂ ਆਉਣਾ ਬੰਦ ਹੋ ਗਿਆ ਹੈ। ਇਸ ਤੋਂ ਇਲਾਵਾ ਅਸੀਂ ਵੱਡੇ ਪੈਮਾਨੇ ਤੇ ਬੈਰੀਕੇਡਸ ਜਿਹੜੇ ਹੈਗੇ ਉਹ ਵੀ ਬਣਵਾ ਰਹੇ ਹਾਂ, ਸੋ that ਜਿਹੜੇ ਲਾਅ ਐਂਡ ਆਰਡਰ ਦੇ ਇਸ਼ੂਜ਼ ਹੈ ਜਾਂ ਟ੍ਰੈਫਿਕ ਰੈਗੂਲੇਸ਼ਨ ਹੈ, ਉਹਦੇ ਵਿੱਚ ਵੀ ਸਾਨੂੰ ਮਦਦ ਮਿਲ ਸਕੇ। ਸੋ ਇਸ ਤਰੀਕੇ ਦਾ ਇੱਕ ਫਿਊਚਰਿਸਟਿਕ ਪਲਾਨ ਲੇਕਰ ਅਸੀਂ ਲੋਕਾਂ ਦੇ ਸਾਹਮਣੇ ਆ ਰਹੇ ਹਾਂ, ਸੋ that citizens ਨੂੰ ਇੱਕ ਸੁਰੱਖਿਅਤ ਔਰ ਇੱਕ ਵਧੀਆ ਪੁਲਿਸਿੰਗ ਅਸੀਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਦੇ ਸਕੀਏ।
ਰਾਤ ਨੂੰ ਇੱਕ ਨੌਜਵਾਨ ਬੁਲਟ ਦੇ ਪਟਾਕੇ ਪਾ ਰਿਹਾ ਸੀਗਾ, ਇਹ ਮੁਲਾਜ਼ਮਾਂ ਦਾ ਕਹਿਣਾ ਹੈ। ਮੁਲਾਜ਼ਮਾਂ ਦੇ ਕਹਿਣੇ ਅਨੁਸਾਰ ਇਸ ਵੀਡੀਓ ਨੂੰ ਅਸੀਂ ਜਨਤਕ ਕਰ ਰਹੇ ਹਾਂ।
ਅਤੇ ਉਹਨਾਂ ਨੇ ਬੁਲਟ ਵਾਲੇ ਮੁੰਡੇ ਨੂੰ ਰੋਕਿਆ ਅਤੇ ਬਣਦੀ ਕਾਰਵਾਈ ਕੀਤੀ, ਪਰ ਜਦੋਂ ਮੁੰਡੇ ਨੇ ਆਪਣੇ ਪਰਿਵਾਰਕ ਮੈਂਬਰ ਸੱਦੇ ਤਾਂ ਉਹ ASI ਅਹੁਦੇ ਦਾ ਰੋਹਬ ਮਾਰਨ ਲੱਗ ਪਏ। ਚਲੋ, ਉਹਨਾਂ ਦਾ ਰੋਹਬ ਨਹੀਂ ਚੱਲਿਆ। ਮੁਲਾਜ਼ਮ ਜਸਵੰਤ ਸਿੰਘ ਹੋਰਾਂ ਨੇ ਬੁਲਟ ਬੌਂਡ ਕਰਕੇ ਜ਼ਬਤ ਕਰ ਲਿਆ। ASP traffic ਯੰਤਪੁਰੀ ਜੀ ਹੋਰਾਂ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕਾਲ ਨਹੀਂ ਲਈ। ਨਾਲ ਦੀ ਨਾਲ ਹੋਰ ਅਫਸਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ, ਅਸੀਂ ਆਪਣੇ ਮੁਲਾਜ਼ਮਾਂ ਦੇ ਨਾਲ ਖੜੇ ਹੋਏ ਹਾਂ।
ਅਸੀਂ ਰਿਸਪੈਕਟ ਕਰਦੇ ਹਾਂ, ਸਾਡਾ ਮੁਲਾਜ਼ਮ ਹੈ ਨਾ ਤੂੰ, ਮੈਂ ਤੇਰੀ ਹੱਦੋਂ ਵੱਧ ਇੱਜ਼ਤ ਕਰਦਾ।
ਮੇਰੀ ਗੱਲ ਸੁਣ ਲੈ, ਮੈਂ ਤੇਰਾ ਮੁਲਾਜ਼ਾ ਕਰਾ ਦਾਂ। ਨਹੀਂ ਕਹਿੰਦਾ ਮੈਂ ਕੀ ਹੋ ਗਿਆ? ਮੈਂ ASI ਹਾਂ ਪੰਜਾਬ ਪੁਲਿਸ ਦੇ ਵਿੱਚ। ਇਹਨੇ ਸ਼ਰਾਬ ਪੀਤੀ ਹੋਈ ਹੈ ਨਾ ਇਹਨੇ।
ਸਾਡੇ ਡਿਊਟੀ ਹੈ ਨਹੀਂ।
ਕੌਣ ਹੈ? ਕੌਣ ਹੈ? ਕੌਣ ਹੈ? ਤੁਸੀਂ ਕੀ ਹੋ? ਤੁਸੀਂ ਕੌਣ ਹੋ?
ਮੈਂ ਤੁਹਾਨੂੰ ਦੇਖਦਾ ਨਹੀਂ ਕੌਣ ਹੈ।
ਕੌਣ ਹੈ?
ਮਾਰੋ ਭਾਈ ਕੈਮਰੇ ਤੇ।
ਹਾਂ, ਮੈਂ ਕਹਿੰਦਾ ਦਿਖਾ ਦਿੰਦੇ ਆ।
ਉਹ ਜਸਵੰਤ ਸਿੰਘ ਨੇ, ਮੁਲਾਜ਼ਮ ਨੇ ਉਹ ਵੀ।
ਹਾਂ, ਮੈਂ ਮੁਲਾਜ਼ਮ ਹਾਂ।
ਮੈਂ ਮੁਲਾਜ਼ਮ ਹਾਂ, ਤੂੰ ਤੂੰ ਮੁਲਾਜ਼ਮ ਨਹੀਂ।
ਮੈਂ ਮੁਲਾਜ਼ਮ ਹਾਂ। ਮੇਰਾ ਬੇਟਾ ਹੈ, ਮੇਰਾ ਬੇਟਾ, ਮੇਰਾ ਬੇਟਾ।
ਉਹ ਇੱਕ ਮਿੰਟ, ਤੁਸੀਂ ਕਿੱਥੇ ਮੁਲਾਜ਼ਮ ਹੋ?
ਮੈਂ ਹੈੱਡਕੁਆਟਰ ਹਾਂ।
ਕਿੱਥੇ ਹੈੱਡ?
9 ਸੈਕਟਰ।
9 ਸੈਕਟਰ?
ਹਾਂਜੀ।
ਤੁਸੀਂ ਤਾਂ ਆਪ ਕੀ ਚਾਹੁੰਦੇ ਹੋ? ਤੁਸੀਂ ਸਾਡੇ ਤੋਂ ਕੀ ਚਾਹੁੰਦੇ?
ਮੈਂ ਤੁਹਾਨੂੰ ਕੀ ਕਿਹਾ? ਮੇਰਾ ਬੇਟਾ ਫੜ ਲਿਆ, ਉਹ ਬੋਲਦੇ ਆ ਉੱਪਰ ਤੇ ਕਿ ਹਾਂ ਵੀ ਬੇਟਾ ਤੂੰ ਭੈਣ ਮਾਂ, ਉਹਨੇ ਕਿਹਾ ਮੇਰੇ ਬੇਟੇ ਨੂੰ, ਉਹਨੇ ਕਿਹਾ।
ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਤਾਂ ਹੋ ਨਹੀਂ ਸਕਦਾ ਕੋਈ ਵੀ ਮੁਲਾਜ਼ਮ।
ਬਈ ਸਾਰਾ ਰਿਕਾਰਡ ਹੋ ਰਿਹਾ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਮੁਲਾਜ਼ਮਾਂ ਦੀ ਗੱਲ ਹੈ ਸਾਰੀ।
ਇਹ ਤਾਂ ਗੱਲ ਕਹਿ ਨਹੀਂ ਸਕਦਾ।
ਆਪਣੀ ਕੋਈ ਦੁਸ਼ਮਣੀ ਨਹੀਂ ਹੈ ਜੀ, ਮੈਨੂੰ ਖੁਦ ਗਿਆ ਉਹਨਾਂ ਨੇ।
ਕੋਈ ਮੁਲਾਜ਼ਮ ਨਹੀਂ ਇਹ ਕਰ ਸਕਦਾ, ਠੀਕ ਹੈ? ਤੁਸੀਂ ਥੋੜਾ ਕੀ ਹੈ ਕਾਕਾ? ਕਾਕਾ ਤੇਰਾ ਕੀ ਹੈ? ਹੈਲੋ ਕਾਕਾ, ਤੇਰਾ ਕੀ ਸੀ ਬੇਟਾ? ਕੀ ਸੀ ਤੇਰੇ ਕੋਲ? ਕੀ ਸੀ ਤੇਰੇ ਕੋਲ?
ਹਾਂਜੀ।
ਕੀ ਸੀ ਤੁਹਾਡਾ? ਬੁਲਟ ਆ, ਮੋਟਰਸਾਈਕਲ, ਪਟਾਕੇ ਵਾਲਾ ਮੋਟਰਸਾਈਕਲ?
ਹਾਂਜੀ, ਪਰ ਆਪਾਂ ਮਾਰੇ ਥੋੜਾ ਪਟਾਕੇ ਜੀ।
ਬਾਉਂਡ ਕਰ ਦਿਆ, ਬਾਉਂਡ ਕਰ ਦਿਆ, ਬਾਉਂਡ ਕਰ ਦਿਆ, ਆ ਜਾਓ, ਬਾਉਂਡ ਹੋ ਗਿਆ ਜੀ।
ਆ ਪਟਾਕੇ ਦਿਖਾਓ, ਆ ਪਟਾਕੇ ਪੈ ਰਹੇ ਨੇ ਤੇ ਉੱਤੋਂ ਕਹਿੰਦੇ ਮੈਂ ASI ਹੈ ਹੈੱਡਕੁਆਟਰ ਦੇ ਵਿੱਚ। ਸਰ, ਇਹ ਅਲਾਓ ਹੈ? ਤੁਸੀਂ ਖੁਦ ਮੁਲਾਜ਼ਮ ਹੋ ਹੈੱਡਕੁਆਟਰ ਦੇ ਵਿੱਚ। ਗਿੱਲ ਸਾਹਿਬ ਹੋਰੀ ਕਹਿੰਦੇ ਨੇ ਕਿ ਜੋ ਇਸ ਤਰੀਕੇ ਇਹ ਉਹ ਪਟਾਕੇ
ਨਹੀਂ ਹੈ, ਨਹੀਂ ਹੈ, ਨਹੀਂ ਹੈ, ਪਟਾਕੇ ਮਾਰੇ ਨਹੀਂ ਪਟਾਕੇ ਉਹ ਪਰ ਸੁਣ ਲੈ ਯਾਰ।
ਆ ਪਟਾਕੇ ਪੈ ਰਹੇ। ਸਰ, ਸਾਰੇ ਰਿਕਾਰਡ ਹੋ ਰਿਹਾ, ਇਹ ਔਨ ਰਿਕਾਰਡ ਹੋ ਰਿਹਾ। ਜੇ ਤੁਸੀਂ ਇਸ ਤਰੀਕੇ ਨਾਲ ਗੱਲ ਕਰਨੀ ਫਿਰ ਤੁਸੀਂ ਨਾ ਕਰੋ।
ਮੇਰੀ ਗੱਲ ਸੁਣੋ, ਕੋਈ ਰਿਕਾਰਡ ਨਹੀਂ ਹੈ, ਉਹਨਾਂ ਨੇ ਮਾਰੇ ਨਹੀਂ ਹੈ ਪਟਾਕੇ।
ਇੱਕ ਮਿੰਟ, ਉਹ ਚੁੱਪ ਕਰ, ਚੁੱਪ ਕਰ।
ਸਰ, ਇਹ ਕੀ ਗੱਲ ਹੈ ਜਿਸ ਤਰੀਕੇ ਨਾਲ ਪਟਾਕੇ ਪੈ ਰਹੇ ਨੇ?
ਯਾਰ ਇੱਕ ਮਿੰਟ, ਛੱਡ ਦੋ, ਛੱਡ ਦੋ। ਇਹਨਾਂ ਕੀ ਕਹਿੰਦੇ ਆ, ਸਾਡੇ ਮੁਲਾਜ਼ਮ ਨੇ ਇਹਨਾਂ ਨੂੰ ਰੋਕਿਆ ਸੀ। ਇਹ ਬੋਰਡ ਦਾ ਦੇਖਿਆ ਤਾਂ ਬੋਰਡ ਦੇ ਪਟਾਕੇ ਵੱਜਦੇ ਆ, ਪੂਰੇ ਫੁੱਲ ਪਟਾਕੇ ਵੱਜ ਰਹੇ ਨੇ, ਇਸ ਕਰਕੇ ਬੋਰਡ ਨੂੰ ਅਸੀਂ ਬਾਉਂਡ ਕਰਤੇ ਆ ਜੀ 207।
ਕਹਿੰਦੇ ਕਿ ਮੈਂ ਵੀ ਮੁਲਾਜ਼ਮ ਆ, ਕਹਿੰਦੇ ਵੀ ਮੈਂ ਗੱਲ
ਮੁਲਾਜ਼ਮ ਹੋ ਗਿਆ, ਸਾਨੂੰ ਮੁਲਾਜ਼ਮ ਦਾ ਕੋਈ ਨਹੀਂ ਹੈਗਾ। ਇਹਦਾ ਬੇਟਾ ਚਲਾਉਂਦਾ ਸੀ, ਠੀਕ ਹੈ ਨਾ? ਅਸੀਂ ਉਹਨੂੰ ਮੌਕੇ ਤੇ ਫੜਿਆ ਹੈਗਾ, ਅਸੀਂ ਬਾਉਂਡ ਕਰਤਾ ਮੋਟਰ। ਸਾਡਾ ਮੁਲਾਜ਼ਮ ਹੋ ਚਾਹੇ ਸਾਡਾ ਮਾੜਾ ਮੋਟਾ ਗਲਤੀ ਕਰੂਗਾ, ਅਸੀਂ ਉਹਨੂੰ ਵੀ ਬਖਸ਼ਣਾ ਨਹੀਂ ਹੈਗਾ।
ਅੱਛਾ, ਪਟਾਕੇ ਪੈ ਰਹੇ ਨੇ, ਨੌਜਵਾਨ ਕੋਲ ਲਾਇਸੈਂਸ ਵਗੈਰਾ, ਹੈਲਮਟ ਵਗੈਰਾ ਸਾਰਾ ਕੁਝ ਪੂਰਾ?
ਨਹੀਂ, ਕੋਈ ਨਹੀਂ, ਕੋਈ ਕੁਛ ਨਹੀਂ, ਕੁਛ ਵੀ ਨਹੀਂ।
ਕੋਈ ਨਹੀਂ?
ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ ਸੀ।
ਹੁਣ ਤੁਸੀਂ ਬੁਲਟ ਬੌਂਡ ਕਰ ਉਹਨਾਂ ਨੇ ਜੇ ਫੋਨ ਕਰਾਤਾ, ਉਹ ਕਹਿਣਗੇ ਵੀ ਮੈਂ ਹੈੱਡਕੁਆਟਰ ਦੇ ਵਿੱਚ।
ਬਾਉਂਡ ਕਰਤਾ ਜੀ। ਜਿੱਥੇ ਮਰਜ਼ੀ ਹੋਵੇ ਜੀ, ਸਾਨੂੰ ਕੋਈ ਨਹੀਂ ਹੈਗਾ, ਸਾਨੂੰ ਕਿਸੇ ਦਾ ਕੋਈ ਨਹੀਂ ਹੈਗਾ।
ਧੱਕਾ ਕਾਹਤੋਂ ਮਾਰ ਰਹੇ ਹੋ? ਤੁਸੀਂ ਕੌਣ ਹੋ? ਤੁਸੀਂ ਕੌਣ ਹੋ? ਧੱਕਾ ਕਾਹਤੋਂ ਮਾਰ ਰਹੇ ਹੋ?
ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰ
ਜਦੋਂ ਮੁਲਾਜ਼ਮਾਂ ਨਾਲ ਗੱਲ ਕਰ ਰਹੇ ਹੋ, ਤੁਸੀਂ ਧੱਕਾ ਕਾਹਤੋਂ ਮਾਰ ਰਹੇ ਹੋ? ਉਹ ਆਪਣੇ
ਇਹ ਵੀ ਮੁਲਾਜ਼ਮ ਹੀ ਆ।
ਤੇ ਇਹ ਤਸਵੀਰ ਹੈ, ਇੱਕ ਵਾਰੀ ਇਹ ਨੰਬਰ ਦਿਖਾ ਦਿਓ, ਜਗਮੀਤ ਨੂੰ ਕਹੂੰਗਾ, PB 65।
ਇਹ ਸਰ ਇਹ ਕਹਿ ਰਹੇ ਨੇ, ਕਹਿੰਦੇ ਵੀ ਆਪਣਾ ਬੈਲਟ ਨੰਬਰ ਲਿਖਾ। ਜਿਹੜੇ ਆ ਇੱਕ ਬਨੈਣ ਚ ਨੇ, ਕਿੱਧਰ ਨੇ ਬਨੈਣ ਵਾਲੇ, ਕਿੱਧਰ ਨੇ? ਆਹ ਨੇ, ਕਹਿੰਦੇ ਬਨੈਣ ਚ ਸਾਡਾ ਬੈਲਟ ਨੰਬਰ ਲਿਖਾ ਕਹਿੰਦੇ। ਹਾਂ, ਬੈਲਟ ਨੰਬਰ ਮੰਗਦੇ ਨੇ ਜੀ ਮੇਰਾ। ਆਹ ਬੁਲਟ ਦਾ ਆ ਦੇਖੋ ਜੀ, ਪਟਾਕਾ ਵੱਜਦਾ ਦੇਖੋ ਦੁਬਾਰਾ ਵੀ ਆ ਮੈਂ।
ਤੇ ਨੌਜਵਾਨ ਨੇ ਡਿਊਟੀ ਖੜੇ ਹੋਏ ਨੇ ਰਾਤ ਨੂੰ, ਮੈਂ ਇਹਨਾਂ ਦਾ ਨਾਮ ਹੀ ਦੱਸਾਂਗਾ, ਰਮਿੰਦਰ ਸਿੰਘ ਜੀ ਨੇ, ਡਿਊਟੀ ਖੜੇ ਹੋਏ ਨੇ, ਡਿਊਟੀ ਲੱਗੀ ਹੋਈ ਹੈ ਟ੍ਰੈਫਿਕ ਪੁਲਿਸ ਦੇ ਨਿਯਮਾਂ ਦੇ ਅਨੁਸਾਰ।
ਪਬਲਿਕ ਬਹੁਤ ਤੰਗ ਸੀ, ਡੇਲੀ ਪਟਾਕੇ ਮਾਰ ਕੇ ਲੰਘਦੇ, ਲੋਕ ਪਰੇਸ਼ਾਨ ਸੀ ਸਾਰੇ।
ਹੁਣ ਇਹ ਮੁਲਾਜ਼ਮਾਂ ਦੀ ਤਸਵੀਰ ਤੁਸੀਂ ਦੇਖ ਲਓ, ਇਹਨਾਂ ਨੇ ਕਾਰਵਾਈ ਕਰਨੀ ਹੈ ਜੋ ਹਦਾਇਤਾਂ ਨੇ ਐਸਐਸਪੀ ਸਾਹਿਬ ਦੀਆਂ, ਟ੍ਰੈਫਿਕ ਪੁਲਿਸ ਦੀਆਂ। ਇਹਨਾਂ ਨੇ ਬੁਲਟ ਬੌਂਡ ਕਰਨਾ ਹੈ, ਪਰ ਇਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਸਾਡੀ ਬੈਲਟ ਨੰਬਰ ਦੱਸੋ।
ਸਾਨੂੰ ਡਰਾ ਰਹੇ ਨੇ ਸਰ, ਡਰਾ ਰਹੇ ਸਰ, ਮੈਨੂੰ ਡਰਾ ਰਹੇ ਜੀ, ਉਹ ਵੀ ਡਰਾ ਰਹੇ ਜੀ, ਆ ਦੂਜਾ ਵੀ ਡਰਾ ਰਿਹਾ ਬਨੈਣ ਵਾਲਾ ਇੱਥੇ ਖੜਾ ਇੱਕ ਹੋਰ। ਆ ਸਾਨੂੰ ਡਰਾਉਂਦੇ ਨਹੀਂ ਛੋਟੇ ਮੁਲਾਜ਼ਮਾਂ ਨੂੰ ਜੀ ਇਹ। ਆਹੋ, ਮੈਨੂੰ ਕਹਿੰਦਾ ਤੈਨੂੰ ਸਸਪੈਂਡ ਕਰਾਉਂਗਾ। ਕਰਾ ਲਓ ਹੁਣ, ਕਰੋ ਮੀਡੀਆ ਮੂਹਰੇ ਗੱਲ, ਕਰੋ, ਕਰੋ ਮੀਡੀਆ ਮੂਹਰੇ ਗੱਲ। ਜਦੋਂ ਪਟਾਕੇ ਮਾਰ ਰਹੇ ਨੇ ਫਿਰ ਅਸੀਂ ਕੀ, ਅਸੀਂ ਹੋਰ ਕੁਝ ਕਰੀਏ ਨਾ, ਅਸੀਂ ਡਿਊਟੀ ਉਹਦੀ। ਹਾਂ, ਕਰਾ ਲਓ ਮੁਲਾਜ਼ਾ, ਕਰਾਓ ਤੁਸੀਂ ਮੁਲਾਜ਼ਾ ਚੈੱਕ ਕਰਾਓ ਸਾਡਾ, ਕਰਾਓ ਹੁਣੀ ਕਰਾਓ, ਹੁਣੀ ਕਰਾ ਲਓ ਮੁਲਾਜ਼ਾ ਸਾਡਾ, ਹੁਣੀ ਮੁਲਾਜ਼ਾ ਕਰਾ ਲਓ।
ਤੇ ਮੈਂ ਤੁਹਾਨੂੰ ਅਲਾਓ ਹੈ, ਤੁਹਾਨੂੰ ਅਲਾਓ ਹੈ। ਕੀ ਮਸਾਲਾ ਕੀ ਲਾ ਰਹੇ ਆ ਦੱਸੋ? ਇਹ ਬੁਲਟ ਹੈ। ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮ ਇੱਥੇ ਖੜੇ ਹੋਏ ਸੀਗੇ, PB 65 AR 9627, ਕਹਿੰਦੇ ਅਸੀਂ ਬੌਂਡ ਕਰ ਦੇਣਾ ਤੇ ਕਹਿੰਦੇ ਵੀ ਸਾਨੂੰ ਧਮਕਾਇਆ ਜਾ ਰਿਹਾ, ਇਹ ਵੀ ਕਿਹਾ ਜਾ ਰਿਹਾ ਕਿ ਤੁਹਾਡੇ ਬੈਲਟ ਨੰਬਰ ਦੱਸੋ, ਤੁਹਾਨੂੰ ਸਸਪੈਂਡ ਕਰਾਵਾਂਗੇ, ਇਸ ਤਰੀਕੇ ਨਾਲ ਕਿਹਾ। ਪਰ ਉਹ ਦੂਸਰੇ ਕਹਿ ਰਹੇ ਨੇ ਕਿ ਅਸੀਂ ਹੈੱਡਕੁਆਟਰ ਦੇ ਵਿੱਚ ਆ। ਅਸੀਂ ਗਿੱਲ ਸਾਹਿਬ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜੋ ਮੌਕੇ ਤੇ, ਜਾਂ ਡੀਐਸਪੀ ਸਾਹਿਬ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇੱਥੇ ਆਹ ਚੀਜ਼ ਹੋ ਰਹੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਨਾਕੇ ਲੱਗੇ ਹੋਏ ਨੇ, ਕਿਉਂਕਿ ਆਏ ਵਾਰ ਨਾਕਾ ਲੱਗਦਾ ਹੈ, ਧਿਆਨ ਰੱਖਿਆ ਜਾ ਰਿਹਾ ਪਟਾਕੇ ਤੇ। ਆਹ ਬੁਲਟ ਹੈ ਤੇ ਇਸ ਬੁਲਟ ਨੂੰ ਪੁਲਿਸ ਨੇ ਰੋਕਿਆ ਤੇ ਅਸੀਂ ਟ੍ਰੈਫਿਕ ਪੁਲਿਸ ਦੇ ਹੋਰ ਸੀਨੀਅਰ ਮੁਲਾਜ਼ਮਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਥੇ ਰਾਤ ਨੂੰ ਜਿਹੜਾ ਨਾਕੇ ਲੱਗਦੇ ਨੇ ਤਾਂ ਨਾਕਾ ਲੱਗਿਆ ਹੋਇਆ, ਚਲਾਨ ਬੁੱਕ ਜਿਹੜੀ ਤਿਆਰ ਕੀਤੀ ਹੋਈ ਹੈ ਤੇ ਗੱਡੀ ਦੇ ਉੱਤੇ ਬੁੱਕ ਪਈ ਹੋਈ ਹੈ। ਕਹਿੰਦੇ ਵੀ ਇਹ ਭਰ ਕੇ ਇਸ ਤਰੀਕੇ ਦੇ ਨਾਲ, ਨਾ ਹੈਲਮਟ ਸੀਗਾ, ਨਾ ਲਾਇਸੈਂਸ ਹੈ, ਨਾ ਇਹ ਚੀਜ਼ਾਂ ਸੀਗੀਆਂ, ਇਹ ਭਰ ਲਿਆ ਇਹਨਾਂ ਨੇ, ਨੰਬਰ ਪਾ ਦਿੱਤਾ ਹੈ PB 65 ਸਾਰਾ ਕੁਝ ਤੇ ਪਰ ਥ੍ਰੈਟ ਵੀ ਕੀਤਾ ਗਿਆ, ਕਹਿੰਦੇ ਸਸਪੈਂਡ ਕਰਵਾ ਦੇਵਾਂਗੇ ਇਸ ਤਰੀਕੇ ਨਾਲ। ਪਰ ਜੋ ਹਰਮਿੰਦਰ ਸਿੰਘ ਜੀ ਜਿਸ ਤਰੀਕੇ ਨਾਲ ਦੱਸ ਰਹੇ ਸੀਗੇ, ਜਸਵੰਤ ਸਿੰਘ ਹੋਰੀਂ ਸਾਈਨ ਕਰ ਰਹੇ ਨੇ, ਤਰੀਕ ਤਰੂਕ ਸਾਰਾ ਕੁਝ ਪਾ ਰਹੇ ਨੇ ਜਿਸ ਤਰੀਕੇ ਦੇ ਨਾਲ। ਸਰ, ਹੁਣ ਬੰਦ ਹੈ ਬੁਲਟ?
ਆ ਐਕਟ ਆ ਹੋ ਗਿਆ ਜੀ, ਆ ਦੇਖੋ 207 ਮੋਟਰ ਵਹੀਕਲ ਐਕਟ ਦੇ ਅੰਦਰ ਬੰਦ ਕਰ।
ਜਿਸ ਤਰੀਕੇ ਨਾਲ ਤੁਹਾਡੇ ਮੁਲਾਜ਼ਮ, ਤੁਸੀਂ ਔਨ ਡਿਊਟੀ ਤੇ ਹੋ, ਤੁਹਾਨੂੰ ਥ੍ਰੈਟ ਕੀਤਾ ਗਿਆ ਹੈ, ਜਿਵੇਂ ਬੈਲਟ ਨੰਬਰ ਲਿਖਾਓ ਤੁਹਾਨੂੰ ਸਸਪੈਂਡ ਕਰਾਵਾਂਗੇ, ਇਸ ਦੀ ਕੀ ਕਾਰਵਾਈ ਹੋਏਗੀ?
ਕਰਾਂਗੇ ਜੀ, ਅਫਸਰਾਂ, ਸੀਨੀਅਰ ਅਫਸਰਾਂ ਨਾਲ ਗੱਲ ਪਹੁੰਚਾਵਾਂਗੇ ਨਾ, ਪੁੱਛ ਕੇ ਵੀ ਕੌਣ ਹੈ, ਕਿੱਥੇ ਰਹਿਣਾ, ਕਿੱਥੇ ਮੁਲਾਜ਼ਮ ਲੱਗਿਆ ਹੈਗਾ, ਫਿਰ ਸੀਨੀਅਰ ਅਫਸਰਾਂ ਨੂੰ ਦੱਸਾਂਗੇ। ਤੇ
ਤੁਸੀਂ ਹੁਣ ਔਨ ਸਪੌਟ ਤੇ ਬੁਲਾ ਰਹੇ ਹੋ ਜਾਂ ਕਿਸੇ ਨੂੰ ਕਹਿ ਰਹੇ ਹੋ ਕਿ ਵੀ ਇੱਥੇ ਆਓ ਆਹ ਚੀਜ਼?
ਨਹੀਂ, ਇਹਦੇ ਬਾਰੇ ਅਫਸਰਾਂ ਨੂੰ ਦੱਸਾਂਗੇ, ਜਾ ਕੇ ਦੱਸਾਂਗੇ, ਠੀਕ ਹੈ ਨਾ? ਇਹਦੇ ਬਾਰੇ ਦੱਸਾਂਗੇ ਜਾ ਕੇ ਅਫਸਰਾਂ ਨੂੰ, ਇਹ ਪੁੱਛ ਕੇ ਵੀ ਕੌਣ ਹੈ, ਇਹ ਕਿੱਥੇ ਲੱਗਿਆ ਹੈਗਾ, ਹੈੱਡਕੁਆਟਰ ਕੀ ਹੈ, ਕਿੱਥੇ ਲੱਗਿਆ, ਕਿਹੜੇ ਦਫ਼ਤਰ ਲੱਗਿਆ ਹੈਗਾ, ਇਹਦੇ ਬਾਰੇ ਲਿਖ ਕੇ ਭੇਜਾਂਗੇ ਅਸੀਂ ਵੀ ਇਹ।
ਹੁਣ ਇਹ ਬੰਦ ਹੈ ਬੁਲਟ, ਇਹ ਫਿਰ ਤੁਸੀਂ ਲੈ ਜਾਓ?
ਬੰਦ ਹੈ।
ਕਿੱਥੇ ਭੇਜੋਗੇ?
ਇਹ ਥਾਣੇ ਜਾਊਗਾ ਜੀ, ਥਾਣੇ ਖੜੂਗਾ ਜਾ ਕੇ ਬੁਲਟ ਜੀ, ਤੇ ਉੱਥੇ ਰਪਟ ਪਊਗੀ ਬਕਾਇਦਾ ਇਹਦੀ ਰੋਨਾ ਉੱਚੇ ਦੇ ਵਿੱਚ, ਤੇ ਇਹ ਫਿਰ ਉੱਤੇ ਬਾਅਦ ਡੀਟੀਓ ਸਾਹਿਬ ਹੀ ਇਹਨੂੰ ਛੱਡਣਗੇ ਜੀ।
ਠੀਕ ਹੈ, ਡੀਟੀਓ ਸਾਹਿਬ ਛੱਡਣਗੇ। ਕੀ ਕੁਛ ਪਾਇਆ ਗਿਆ, ਕੀ ਕੁਛ ਇਹਦੇ ਕੋਲ ਮੁੰਡੇ ਕੋਲ ਨਹੀਂ ਸੀਗਾ, ਕੀ ਕੁਛ?
ਬਿਨਾਂ ਕਾਗਜ਼ਾਤ, ਬਿਨਾਂ ਆਰਸੀ, ਬਿਨਾਂ ਉਹ ਤੋਂ ਸਾਰਾ ਕੁਝ ਤੋਂ ਬਿਨਾਂ ਉਹ ਤੋਂ ਉਹ ਹੈਗਾ ਜੀ।
ਮਤਲਬ ਕੋਈ ਕਾਗਜ਼ ਨਹੀਂ ਸੀਗੇ, ਕੋਈ ਨਹੀਂ ਹੈਲਮਟ ਨਹੀਂ ਸੀਗਾ, ਕੁਛ ਨਹੀਂ ਸੀ?
ਹੈਲਮਟ ਕੋਈ ਕੁਛ ਨਹੀਂ ਸੀ ਜੀ, ਤੇ ਇਹ ਕਿਹੜੇ ਫਿਰਦੇ ਸੀ ਬੁਲਟ ਤੇ ਪਟਾਕੇ ਵਜਾਉਂਦੇ ਫਿਰਦੇ ਸੀ।
ਠੀਕ ਹੈ। ਬਾਕੀ ਜਿਹੜੇ ਨੌਜਵਾਨਾਂ ਨੂੰ ਥ੍ਰੈਟ ਕੀਤਾ ਗਿਆ, ਜਿਵੇਂ ਤੁਹਾਡੇ ਕਹਿ ਰਹੇ ਨੇ ਕਿ ਸਾਡੇ ਨੌਜਵਾਨਾਂ ਨੂੰ ਕਿਹਾ ਗਿਆ ਹੈ ਵੀ ਸਰ ਤੁਹਾਡਾ ਬੈਲਟ ਨੰਬਰ ਦੱਸੋ, ਉਹਨਾਂ ਨਾਲ ਫਿਰ ਖੜਿਆ ਜਾਏਗਾ ਕਿ ਕਿਤੇ ਉਹਨਾਂ ਤੇ ਕਾਰਵਾਈ ਹੋ ਜਾਏਗੀ?
ਨਹੀਂ, ਉਹਨਾਂ ਨਾਲ ਆਪਣੇ ਅਸੀਂ ਜਵਾਨਾਂ ਖੜਾਂਗੇ, ਉਹਨੇ ਵਧੀਆ ਕੰਮ ਕੀਤਾ ਹੈ, ਉਹਨਾਂ ਨੇ ਰੋਕੇ ਨੇ, ਠੀਕ ਹੈ ਨਾ? ਚਾਹੇ ਬੇਸ਼ੱਕ ਤੇ ਸਾਡੇ ਮੁਲਾਜ਼ਮ ਦਾ ਹੀ ਹੋਵੇ, ਲੇਕਿਨ ਉਹਨੂੰ ਇਹ ਅਧਿਕਾਰ ਨਹੀਂ ਹੈਗਾ ਵੀ ਉਹ ਅਵਾਰਾਗਰਦੀ ਕਰਨਗੇ ਜਾਂ ਮੰਨ ਲਓ ਉੱਥੇ ਬਿਨਾਂ ਕਾਗਜ਼ ਵਾਲਾ ਲੈ ਕੇ ਮੋਟਰਸਾਈਕਲ ਮੋਹਾਲੀ 'ਚ ਫੜਨਗੇ, ਠੀਕ ਹੈ? ਠੀਕ।
ਅੱਛਾ, ਡੀਐਸਪੀ ਸਾਹਿਬ ਦਾ ਕੀ ਨਾਮ ਹੈ, ਟ੍ਰੈਫਿਕ ਜਿਹੜੇ ਇਸ ਚੀਜ਼ ਨੂੰ ਦੇਖ ਰਹੇ ਨੇ, ਅਸੀਂ ਉਹਨਾਂ
ਡੀਐਸਪੀ ਸਾਹਿਬ ਨੇ, ਸਾਡੇ ਆਪਣੇ ਐਸਪੀ ਸਾਹਿਬ ਨੇ ਆਪਣੇ ਕੀ ਕਹਿੰਦੇ, ਕੀ ਨਾਮ ਸ਼੍ਰੀ ਜਯੰਤਪੁਰੀ ASP ਸਾਹਿਬ ਨੇ ਸਾਡੇ ਸਿਟੀ।
ਜਯੰਤਪੁਰੀ ਜੀ ਨੂੰ ਮੈਂ ਔਨ ਕਾਲ ਤੇ ਲੈਣ ਦੀ ਕੋਸ਼ਿਸ਼ ਕਰਾਂਗਾ। ਠੀਕ ਹੈ, ਮੈਂ ਉਹਨਾਂ ਨੂੰ ਕਾਲ ਤੇ ਲੈਣ ਦੀ ਕੋਸ਼ਿਸ਼ ਕਰਾਂਗਾ ਤੇ ਵੀ ਇਸ ਮਸਲਾ ਕੀ ਹੈ ਮੈਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗਾ, ਜਿਸ ਤਰੀਕੇ ਨਾਲ ਚੀਜ਼ਾਂ ਹੋਈਆਂ ਨੇ, ਕਿ ਇਸ ਤਰੀਕੇ ਨਾਲ ਤੁਹਾਡੇ ਨੌਜਵਾਨਾਂ ਨੂੰ ਜਿਹੜਾ ਧਮਕਾਇਆ ਜਾ ਰਿਹਾ, ਕਿਹਾ ਜਾ ਰਿਹਾ, ਤੇ ਇਸ ਉੱਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ, ਜਾਂ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਜੇ ਬੁਲਟ ਚਲਾਇਆ ਜਾ ਰਿਹਾ ਸੀਗਾ, ਕੋਈ ਰੂਲ ਸੀਗਾ ਜਾਂ ਜਿਸ ਹਿਸਾਬ ਨਾਲ ਸੀਗਾ ਕਿ ਇਹ ਚੀਜ਼ਾਂ ਨੇ। ASP ਜੰਤਪੁਰੀ ਜੀ ਹੋਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਪਹਿਲਾਂ ਵੀ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਕਿਸੇ ਗੱਲ ਕਰਕੇ ਨਹੀਂ ਗੱਲ ਹੋ ਸਕੀ। ਹੁਣ ਅਸੀਂ ਕਾਲ ਤੇ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਬੁਲਟ ਮੋਟਰਸਾਈਕਲ ਸੀਗਾ ਉਸ ਨੂੰ ਬੌਂਡ ਕਰ ਦਿੱਤਾ ਗਿਆ। ਕਹਿੰਦੇ ਜੋ ਕਾਰਵਾਈ ਹੈ ਉਹ ਅਸੀਂ ਕਰਾਂਗੇ, ਜੋ ਸਾਡੇ ਮੁਲਾਜ਼ਮਾਂ ਦੇ ਨਾਲ ਜਿਸ ਤਰੀਕੇ ਨਾਲ ਬਿਹੇਵੀਅਰ ਕੀਤਾ ਗਿਆ ਉਸ ਉੱਤੇ ਵੀ ਅਸੀਂ ਦੇਖਾਂਗੇ ਸਾਰੀ ਚੀਜ਼ ਨੂੰ। ਤੇ ਅਸੀਂ ਜੰਤਪੁਰੀ ਜੀ ਨੂੰ ਕਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਜੇ ਉਹ ਨਹੀਂ ਚੱਕਣਗੇ ਕਿਉਂਕਿ ਰਾਤ ਦੇ 10, 10:15, 11 ਵੱਜ ਚੁੱਕੇ ਨੇ। ਤੇ ਅਸੀਂ ਫਿਰ ਤੋਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇਹ ਚੀਜ਼ ਨੂੰ ਕਿਵੇਂ ਠੱਲ ਪਾਈ ਜਾ ਸਕਦੀ ਹੈ। ਅਗਰ ਜੇ ਮੁਲਾਜ਼ਮ ਦੇ ਬੱਚੇ ਨੇ, ਕੀ ਉਹ ਰੂਲ ਤੋੜਨਗੇ? ਕੀ ਉਹ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈਣਗੇ? ਕੀ ਮੁਲਾਜ਼ਮਾਂ ਨੂੰ ਥ੍ਰੈਟ ਕਰਨਗੇ? ਔਨ ਡਿਊਟੀ ਖੜੇ ਮੁਲਾਜ਼ਮਾਂ ਨੂੰ ਥ੍ਰੈਟ ਕਰਨਗੇ? ਜੇ ਇੱਕ ਮੁਲਾਜ਼ਮ ਮੁਲਾਜ਼ਮ ਨੂੰ ਥ੍ਰੈਟ ਦੇਣ ਲੱਗ ਗਿਆ, ਕਹਿਣ ਲੱਗ ਗਿਆ ਕਿ ਮੈਂ ਤੇਰੀ ਵਰਦੀ ਲੁਹਾ ਦੂੰਗਾ, ਮੈਂ ਕਰ ਦੂੰਗਾ, ਇਸ ਤਰੀਕੇ ਦੇ ਥ੍ਰੈਟ ਦੇਣ ਲੱਗ ਜਾਣਗੇ ਤਾਂ ਬਹੁਤ ਵੱਡੀਆਂ ਗੱਲਾਂ ਹੋ ਜਾਣਗੀਆਂ। ਲਾਅ ਐਂਡ ਆਰਡਰ ਕਿਵੇਂ ਠੀਕ ਰਹੇਗਾ? ਕਿਵੇਂ ਸਥਿਤੀ ਠੀਕ ਕੀਤੀ ਜਾਏਗੀ? ਟ੍ਰੈਫਿਕ ਕੰਟਰੋਲ ਕਰਨ ਦੇ ਵਾਸਤੇ ਇੱਥੇ ਵੱਖ-ਵੱਖ ਥਾਵਾਂ ਤੇ ਆਈਜੀ ਮੈਡਮ ਨੇ ਵੀ ਬੀਤੇ ਦਿਨਾਂ ਦੇ ਵਿੱਚ ਸਮਝਾਇਆ, ਰੋਪੜ ਰੇਂਜ, ਉਹਨਾਂ ਨੇ ਵੀ ਦੱਸਿਆ ਕਿ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਸਭ ਨੂੰ ਟਰੇਸ ਕਰਨ ਦੀ ਕੋਸ਼ਿਸ਼, ਰੂਲ ਐਂਡ ਆਰਡਰ ਜਿਹੜੇ ਨੇ, ਰੂਲ ਐਂਡ ਰੈਗੂਲਰ ਸਾਰੇ ਚੈੱਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਰਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਖਰਾਬੀ ਨਾ ਹੋ ਸਕੇ। ਵੱਖ-ਵੱਖ ਥਾਵਾਂ ਤੇ ਨਾਕੇ ਲਾਏ ਜਾ ਰਹੇ ਨੇ, ਪਰ ਜੇ ਇਸ ਤਰੀਕੇ ਨਾਲ ਮੁਲਾਜ਼ਮ ਦੇ ਜਵਾਕ ਨਾਕੇ ਤੋੜ ਕੇ ਜਾਂ ਬੁਲਟਾਂ ਦੇ ਪਟਾਕੇ ਪਾਉਣਗੇ, ਇਸ ਤਰੀਕੇ ਨਾਲ ਬਖਸ਼ੇ ਨਹੀਂ ਜਾਣਗੇ। ਪਰ ਉਹ ਮੁਲਾਜ਼ਮ ਕਹਿ ਰਹੇ ਸੀਗੇ ਸਾਨੂੰ ਇਸ ਗੱਲ ਦਾ ਸ਼ੰਕਾ ਹੈ, ਸਾਨੂੰ ਸਸਪੈਂਡ ਕਰਾਇਆ ਜਾ ਸਕਦਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੇ ਕਰੋ ਤਾਂ ਜੋ ਪੰਜਾਬ ਪੁਲਿਸ ਦੀ ਅਜਿਹੀ ਤਸਵੀਰ ਹੈ ਜੋ ਹੈੱਡਕੁਆਟਰ ਦੇ ਵਿੱਚ ਮੁਲਾਜ਼ਮ ਬੈਠੇ ਹੋਏ ਨੇ, ਇਸ ਤਰੀਕੇ ਨਾਲ ਧਮਕਾ ਰਹੇ ਨੇ।